ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕਦੇ ਪੰਜਾਬ ਤੇ ਮੁਸੀਬਤ ਦਾ ਸਮਾਂ ਆਉਂਦਾ ਆ ਤੇ ਪੰਜਾਬ ਦੇ ਲੋਕ, ਨੌਜਵਾਨ, ਬਜ਼ੁਰਗ ਤੇ ਸਾਡੇ ਸੰਤ ਮਹਾਂਪੁਰਸ਼ ਬੜੀ ਚੜ੍ਹਦੀ ਕਲਾ ਦੇ ਨਾਲ ਪੰਜਾਬ ਨੂੰ ਹਰ ਮੁਸੀਬਤ ਦੇ ਸਮੇਂ ਚੋਂ ਬਾਹਰ ਕੱਢਦੇ ਆ। ਹਰ ਰੋਜ਼ ਕੋਈ ਨਾ ਕੋਈ ਸੇਵਾ ਸਾਡੇ ਆਪਣੇ ਕੈਂਪ ਤੇ ਪਹੁੰਚ ਰਹੀ ਆ ਤੇ ਅੱਜ ਇੱਕ ਬਹੁਤ ਵਿਸ਼ਾਲ ਸੇਵਾ ਸਾਡੇ ਕੋਲ ਪਹੁੰਚੀ ਆ ਰੱਬ ਦੇ ਪਿਆਰਿਆਂ ਵੱਲੋਂ, ਸੰਤ ਬਾਬਾ ਜੋਗਿੰਦਰ ਸਿੰਘ ਜੀ, ਸੰਤ ਬਾਬਾ ਅਮਰ ਸਿੰਘ ਜੀ ਗਹਿਣੇ ਸ਼ਾਹ ਮੱਲੇ ਵਾਲੇ, ਡੇਰਾ ਸ਼ਿਵਪੁਰੀ ਲੋਪੋ ਮੋਗਾ, ਉਹਨਾਂ ਦੇ ਮੁੱਖ ਸੇਵਾਦਾਰ, ਉਹਨਾਂ ਵੱਲੋਂ ਵਰਸਾਏ ਸੇਵਾਦਾਰ ਬਾਬਾ ਦਰਸ਼ਨ ਸਿੰਘ ਜੀ ਤੇ ਉਹਨਾਂ ਦੀ ਸੰਗਤ ਪਿੰਡ ਮੱਜੂਪੁਰ ਤੋਂ ਸੇਵਾ ਲੈ ਕੇ ਪਹੁੰਚੇ ਨੇ। ਇਹਨਾਂ ਨੇ ਅਨੋਖੀ ਸੇਵਾ ਕੀਤੀ ਆ ਕਿ ਲਗਭਗ ਸਾਡੇ ਕੋਲ ਅੱਜ 58 ਟਰਾਲੀਆਂ ਤੂੜੀ ਦੀਆਂ ਲੈ ਕੇ ਪਹੁੰਚੇ ਨੇ ਤੇ ਤਕਰੀਬਨ ਇਹ ਟਰਾਲੀਆਂ ਨੇ ਅੱਜ 50 ਤੋਂ 60 ਪਿੰਡ ਕਵਰ ਕੀਤੇ ਨੇ। ਔਰ ਮਹਾਂਪੁਰਖਾਂ ਵੱਲੋਂ ਤੇ ਸੰਗਤਾਂ ਵੱਲੋਂ ਸਾਨੂੰ ਇਹ ਆਸ਼ਵਾਸਨ ਦਿਵਾਇਆ ਗਿਆ ਆ ਕਿ ਅਸੀਂ ਵੱਧ ਤੋਂ ਵੱਧ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਕਰਾਂਗੇ, ਕਣਕਾਂ ਬੀਜਣ ਦੀ ਵੀ ਸੇਵਾ ਕਰਾਂਗੇ। ਜੇ 1000 ਟਰਾਲੀ ਤੱਕ ਵੀ ਤੂੜੀ ਦੀ ਲੋੜ ਇੱਧਰ ਸੰਗਤਾਂ ਨੂੰ ਪੈਂਦੀ ਆ ਤੇ ਅਸੀਂ ਉਹ ਵੀ ਪੂਰੀ ਕਰਾਂਗੇ। ਹਰ ਸਾਲ ਮਹਾਂਪੁਰਖ ਨਿਸ਼ਕਾਮ ਸੇਵਾ ਦੇ ਵਿੱਚ ਗਊਆਂ ਦੇ ਲਈ ਰਾਜਸਥਾਨ ਤੂੜੀ ਦੀ ਸੇਵਾ ਭੇਜਦੇ ਆ, ਪਰ ਇਸ ਵਾਰ ਉਹਨਾਂ ਨੇ ਹੜ੍ਹ ਪੀੜਤਾਂ ਦੇ ਲਈ 1000 ਟਰਾਲਾ ਤੂੜੀ ਦਾ ਭੇਜਣ ਦੀ ਸਾਰਿਆਂ ਦੇ ਨਾਲ ਬਚਨ ਕੀਤਾ ਆ। ਅਸੀਂ ਆਪਣੀ ਸਮੁੱਚੀ ਟੀਮ ਵੱਲੋਂ, ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ, ਆਪਣੇ ਕੈਂਪ ਵੱਲੋਂ ਸਾਰੀਆਂ ਪਹੁੰਚੀਆਂ ਸੰਗਤਾਂ ਦਾ ਤੇ ਮਹਾਂਪੁਰਖਾਂ ਦਾ ਰੂਹ ਤੋਂ ਸਤਿਕਾਰ ਕਰਦੇ ਆ, ਦਿਲ ਤੋਂ ਧੰਨਵਾਦ ਕਰਦੇ ਆ। ਔਰ ਨਾਲ ਦੀ ਨਾਲ ਮੈਂ ਬੇਨਤੀ ਕਰੂੰਗਾ ਗੁਰਪ੍ਰੀਤ ਭਾਜੀ ਨੂੰ ਕਿ ਮੋਹਤਬਰ ਸੱਜਣਾਂ ਨੂੰ, ਸੰਤਾਂ ਮਹਾਂਪੁਰਸ਼ਾਂ ਵੱਲ ਨੂੰ ਆਪਣਾ ਲੋਈ ਦੀ ਭੇਟਾ ਦਿਓ ਜੀ, ਉਹਨਾਂ ਦੇ ਸਨਮਾਨ ਵਜੋਂ ਜੀ। ਔਰ ਆਓ।
ਬੋਲੇ ਸੋ ਨਿਹਾਲ।
ਆਓ ਸੱਚੇ ਪਾਤਸ਼ਾਹ ਦੀ ਹਾਜ਼ਰੀ 'ਚ ਜੈਕਾਰਾ ਗਜਾ ਕੇ ਸੰਗਤਾਂ ਦਾ ਉਤਸ਼ਾਹ ਵਧਾਈਏ ਤੇ ਫਤਿਹ ਦੀ ਸਾਂਝ ਪਾ ਕੇ ਮਹਾਰਾਜ ਦੇ ਸ਼ੁਕਰਾਨੇ ਕਰੀਏ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।